ਮਿੱਤਰੋ, ਮੋਗੇ ਮੰਡੀ 'ਚ ਖੜੇ ਆ, ਟਰੈਕਟਰ ਲੈ ਕੇ ਆਏ ਆ। Swaraj 855 ਟਰੈਕਟਰ ਆ, ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਵਧੀਆ ਜੀ ਵਧੀਆ। ਕਿਹੜਾ ਮਾਡਲ ਆ Swaraj?
2004 ਮਾਡਲ ਆ ਜੀ।
2004 ਮਾਡਲ ਆ, ਨੰਬਰ
PB 11 ਪਟਿਆਲੇ ਦਾ ਜੀ।
ਠੀਕ ਆ, PB 11 ਪਟਿਆਲੇ ਦਾ ਨੰਬਰ ਆ। ਰੰਗ ਪੇਂਟ ਦੀ ਗੱਲ ਕਰੀਏ?
ਰੰਗ ਪੇਂਟ ਦਾ ਰੀਜਨਲ ਆ ਜੀ, ਕਿਰਲੋਸਕਰ ਇੰਜਨ ਵਾਲਾ ਜੀ।
ਠੀਕ ਆ, ਕਿਰਲੋਸਕਰ ਇੰਜਨ ਵਾਲਾ, ਰੰਗ ਪੇਂਟ ਦਾ ਸਾਰਾ ਰੀਜਨਲ ਵਾਲਾ, ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਹੈ।
ਠੀਕ ਆ, ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਹੀ ਭਲਾ ਵਾਹ ਕੇ ਲੈ ਜਾਣਾ।
ਭਲਾ ਵਾਹ ਕੇ ਲੈ ਜਾਣਾ। ਪਲੇਟਾਂ ਪਲੂਟਾਂ ਸਭ ਨਾਲ ਦੀਆਂ ਹੀ ਆ ਨਾ?
ਹਾਂਜੀ, ਨਾਲ ਦੀ।
ਠੀਕ ਆ, ਟਾਇਰਾਂ ਦੀ ਗੱਲ ਕਰੀਏ?
ਟਾਇਰ ਹੈਗੇ 14 ਤੋਂ 28 ਦੇ ਜੀ, 60 ਪੈਸੇ ਟਾਇਰ ਹੈ ਜੀ।
ਚਾਰੇ?
ਹਾਂਜੀ, ਮੂਹਰਲੇ ਨਵੇਂ ਆ ਜੀ।
ਮੂਹਰਲੇ ਨਵੇਂ ਆ ਅਪੋਲੋ ਦੇ, ਮਗਰਲੇ ਗੁੱਡੀਅਰ ਦੇ ਆ।
ਹਾਂ।
60 ਪੈਸੇ।
14 ਤੋਂ 28 ਦੇ।
14 9 28 ਦੇ ਟਾਇਰ ਆ। ਕੰਡੀਸ਼ਨ ਵੇਖੋ, ਟਰੈਕਟਰ ਸਾਫ ਪੂਰਾ ਹੀ ਪਿਆ ਹਨਾ।
ਹਾਂ, ਡੰਡਾ ਫੱਟੀ ਛਤਰੀ ਨਾਲ ਜੀ।
ਸਮਾਨ ਪੂਰਾ ਨਾਲ ਆ, ਡੰਡਾ ਫੱਟੀ ਛਤਰੀ ਸਾਰਾ ਸਮਾਨ ਨਾਲ ਆ।
ਡੈਕ ਵੀ ਨਾਲ ਜੀ।
ਡੈਕ ਨਾਲ ਹੀ ਦਿਓਗੇ, ਲਾਉਂਦੇ ਤਾਂ ਨਹੀਂ?
ਨਹੀਂ ਲਾਉਂਦੇ ਜੀ।
ਠੀਕ ਆ ਜੀ, ਸਮਾਨ ਪੂਰਾ ਨਾਲ ਆ, ਇੰਜਨ ਗੇਅਰ ਵਾਹ ਕੇ ਲੈ ਜਾਓ, ਰੰਗ ਪੇਂਟ ਦਾ ਰੀਨ ਵਾਲਾ, ਮਤਲਬ ਯਾਰ ਟਰੈਕਟਰ ਓਕੇ ਆ ਪੂਰਾ।
ਓਕੇ ਆ, ਹਾਂ, ਕਿਰਲੋਸਕਰ ਇੰਜਨ ਵਾਲਾ ਜੀ ਇਹ, ਪੂਨੇ ਵਾਲਾ।
ਠੀਕ ਆ, ਵੀ ਕਿਸੇ ਪਾਸੇ ਕਮੀ ਪੇਸ਼ੀ ਤਾਂ ਨਹੀਂ?
ਕੋਈ ਕਮੀ ਪੇਸ਼ੀ ਨਹੀਂ।
ਅਗਲਾ ਭਲਾ ਵਾਹ ਕੇ ਲੈ ਜੇ।
ਵਾਹ ਕੇ ਲੈ ਜੇ ਭਲਾ ਜੀ।
ਕੀ ਡਿਮਾਂਡ ਹੈ ਇਹਦੀ?
ਇਹਦੀ ਹੈਗੀ 2,85,000 ਰੁਪਏ ਜੀ।
ਜਿਹੜਾ ਕਰਕੇ ਆਉਂਦਾ ਵੀਡੀਓ ਸ਼ੇਅਰ,
ਉਹਦੇ ਵਾਸਤੇ 2,70,000 ਰੁਪਏ ਦੇ ਦਾਂਗੇ।
ਮਾੜਾ ਮੋਟਾ ਹੋਰ ਨਹੀਂ ਕਰਦੇ?
ਤੇਰੇ ਕਹਿਣ ਦੀ ਕਰਦਾ, ਚੱਲ ਹੋਰ ਕਰਦਾ।
ਚੱਲ ਮੇਰੇ ਕਹਿਣ ਤੇ ਕਰ ਦਿਓ ਜੀ, ਅਗਲੇ ਦਾ ਭਲਾ ਹੋਣਾ ਚਾਹੀਦਾ ਕਿ ਨਹੀਂ?
ਹਾਂਜੀ ਹਾਂਜੀ। ਪੰਜਾਬ ਨੰਬਰ PB 11 ਪਟਿਆਲੇ ਦਾ।
ਹਾਂ, ਕਾਗਜ਼ ਪੱਤਰ ਪੂਰੇ ਆ?
ਹਾਂ ਪੂਰੇ, ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ ਆ। ਹਾਂ, ਤੁਹਾਡੀ ਜ਼ਿੰਮੇਵਾਰੀ ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਬਾਈ।
ਕੋਈ ਚੱਕਰ।
ਮਾਣ ਤਾਨ ਤੁਸੀਂ ਕਰਨਾ, ਲਾਂਭਾ ਨਾ ਦਵਾ ਦਿਓ ਜੀ ਐਵੇਂ।
ਨਹੀਂ ਨਹੀਂ, ਕਰਾਂਗੇ ਕੋਈ।
ਠੀਕ ਆ, ਸਮਾਨ ਪੂਰਾ ਹਨਾ?
ਸਮਾਨ ਪੂਰਾ, ਡੈਕ ਵੀ ਨਾਲ ਹੀ, ਡੰਡਾ ਫੱਟੀ ਛਤਰੀ ਬਾਹਰ।
ਠੀਕ ਆ, ਕਿਹੜੇ ਪਿੰਡ ਖੜਾ?
ਇਹ ਵੀ ਦੇਵੀ ਵਾਲੇ ਖੜਾ ਜੀ, ਕੋਟਕਪੂਰੇ ਦੇ ਨਾਲ।
ਨੰਬਰ ਬੋਲਣੀ।
83608।
ਠੀਕ ਆ।
23083।
ਹਾਂ, ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਮਾਣ ਤਾਨ ਤੁਸੀਂ ਕਰਨਾ।
ਬੇਫਿਕਰ ਹੋ ਜਾ ਬਈ।
ਠੀਕ ਆ ਬਾਈ, ਧੰਨਵਾਦ।